ਮੁਫਤ, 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 ਮੁਫਤ 'ਚ ਮਿਲਣਗੀਆਂ ਸਾਰੀਆਂ ਚੀਜ਼ਾਂ। ਚੋਣਾਂ ਤੋਂ ਪਹਿਲਾਂ ਕਰ ਰਹੇ ਨੇ ਪੀਐਮ ਮੋਦੀ ਵੱਡੇ ਵੱਡੇ ਐਲਾਨ। ਸੋ ਦੋਸਤੋ, ਵੱਡੀ ਅਪਡੇਟ ਅੱਜ ਲੈ ਕੇ ਹਾਜ਼ਰ ਹੋਏ ਹਾਂ। ਜਿਹੜੇ ਦੋਸਤ ਅੱਜ ਸਾਡੇ YouTube channel ਤੇ ਨਵੇਂ ਜੁੜੇ ਨੇ, ਚੈਨਲ ਦੇ ਸਾਹਮਣੇ ਲੱਗੇ ਸਬਸਕ੍ਰਾਈਬ ਬਟਨ ਨੂੰ ਦਬਾ ਲੈਣ, ਬੈਲ ਆਈਕਨ ਆਲ ਤੇ ਜਰੂਰ ਸੈੱਟ ਕਰ ਲੈਣ, ਤਾਂ ਜੋ ਹਰ ਇੱਕ ਵੀਡੀਓ ਦੀ ਅਪਡੇਟ ਉਹਨਾਂ ਤੱਕ ਸਾਡੀ ਸਭ ਤੋਂ ਪਹਿਲਾਂ ਪਹੁੰਚ। ਸੋ ਦੋਸਤੋ, ਸਾਨੂੰ ਮੁਫਤ 'ਚ ਕੀ ਕੁਝ ਮਿਲਿਆ, ਅੱਜ ਤੁਹਾਨੂੰ ਦੱਸਦੇ ਹਾਂ। ਸਾਨੂੰ ਮੁਫਤ 'ਚ ਬਹੁਤ ਕੁਝ ਦੇ ਦਿੱਤਾ ਹੈ ਕੇਂਦਰ ਦੀ ਸਰਕਾਰ ਨੇ। ਪਹਿਲੀ ਗੱਲ ਹੈ, ਜਦੋਂ ਤੋਂ ਕਰੋਨਾ ਆਈ ਹੈ 2020 ਦੇ ਵਿੱਚ, ਸਾਲ ਦੀ ਸਾਲ ਸਾਡੀ ਕਿਸੇ ਵੀ ਸਰਕਾਰ ਨੇ ਸਾਡੀ ਸਾਰ ਨਹੀਂ ਲਈ। ਤੇ ਹੁਣ ਸੋਚ ਸਮਝ ਕੇ ਤੁਸੀਂ ਵੀ ਵੋਟ ਪਾਉਣਾ, ਕਿਹੜਾ ਤੁਹਾਡੇ ਨਾਲ ਖੜਿਆ ਸੀ, ਕਿਹੜਾ ਨਹੀਂ। ਤੇ ਗੱਲ ਕਰਦੇ ਹਾਂ ਅਗਲੀ, ਤੇ 2020 ਦੇ ਵਿੱਚ ਲੋਕਾਂ ਦੇ ਜਿਹੜੇ ਪੈਸੇ ਨੂੰ ਇੰਨਾ ਜ਼ਿਆਦਾ ਜਿਹੜਾ ਡਾਊਨ ਕਰ ਦਿੱਤਾ ਗਿਆ ਹੈ, ਇੰਨਾ ਜ਼ਿਆਦਾ ਜਿਹੜਾ ਗ੍ਰਾਫ ਹੈ ਲੋਕਾਂ ਦਾ ਡਾਊਨ ਕਰ ਦਿੱਤਾ ਗਿਆ, ਜੀਵਨ ਜਿਹੜਾ, ਜ਼ਿੰਦਗੀ ਜਿਹੜੀ ਹੈ ਗਰੀਬੀ ਤੋਂ ਵੀ ਹੇਠਾਂ ਜਾ ਚੁੱਕੀ ਹੈ, ਇੰਨੀ ਜ਼ਿਆਦਾ ਜਿਹੜੀ ਕਰੋਨਾ ਨੇ ਮਾਰ ਮਾਰੀ ਹੈ। ਇਹ ਸਭ ਜਿਹੜੀ ਹੈ ਕੇਂਦਰ ਸਰਕਾਰ ਦੀ ਦੇਣ ਹੈ। ਕੇਂਦਰ ਸਰਕਾਰ ਨੇ 2020 ਦੇ ਵਿੱਚ ਕਰੋਨਾ ਲਿਆਂਦੀ। ਕਰੋਨਾ ਲਿਆ ਕੇ ਸਾਰੇ ਕੰਮਕਾਰ, ਵੱਡੇ ਛੋਟੇ ਬਿਜ਼ਨਸ ਸਾਰੇ ਠੱਪ ਕਰ ਦਿੱਤੇ। ਕਾਰਪੋਰੇਟ ਘਰਾਣਿਆਂ ਨੂੰ ਵੱਧ ਤੋਂ ਵੱਧ ਜਿਹੜੀ ਸਹੂਲਤਾਂ ਦਿੱਤੀਆਂ। ਤੇ ਹੁਣ ਕਹਿ ਰਹੇ ਨੇ ਕਿ ਮੁਫਤ 'ਚ ਤੁਹਾਨੂੰ ਇਹ ਸਾਰੀਆਂ ਚੀਜ਼ਾਂ ਮਿਲਣਗੀਆਂ। ਜੇ ਹੁਣ ਪੁੱਛੀਏ ਕਿ ਸਾਨੂੰ ਸਿਰਫ ਮੁਫਤ 'ਚ ਚੀਜ਼ਾਂ ਹੀ ਮਿਲਣੀਆਂ, ਸਾਨੂੰ ਪੜ੍ਹਾਈ ਦਾ, ਸਾਡੇ ਬੱਚਿਆਂ ਨੂੰ ਨੌਕਰੀਆਂ ਦਾ ਕੋਈ ਅਧਿਕਾਰ ਨਹੀਂ। ਦੇਸ਼ ਦੇ ਵਿੱਚ ਕਰੋਨਾ ਨੂੰ ਲੈ ਕੇ ਆਉਣਾ ਇੱਕ ਬਹੁਤ ਵੱਡੀ ਸਾਜ਼ਿਸ਼ ਤਹਿਤ ਇਹ ਕੰਮ ਸਾਰਾ ਹੋਇਆ ਸੀ, ਕਿਉਂਕਿ ਜੇਕਰ ਸਾਡੇ ਦੇਸ਼ ਦੇ ਲੋਕ ਉੱਪਰ ਉੱਠਦੇ, ਸਾਡੇ ਕਾਰੋਬਾਰ ਜਿਹੜੇ ਉੱਪਰ ਉੱਠਦੇ, ਤਾਂ ਫਿਰ ਸਰਕਾਰਾਂ ਨੂੰ ਕੌਣ ਪੁੱਛਦਾ? ਇਹਨਾਂ ਨੇ ਸਾਜ਼ਿਸ਼ ਇਹ ਰਚੀ ਕਿ 2020 ਦੇ ਵਿੱਚ ਲੋਕਾਂ ਦੇ ਕਾਰੋਬਾਰ ਕਰ ਦਿਓ ਬੰਦ, ਲੋਕਾਂ ਨੂੰ ਸੜਕ ਤੇ ਲਿਆ ਦਿਓ ਤੇ ਬਾਅਦ 'ਚ ਇਹਨਾਂ ਨੂੰ ਇਹੋ ਜਿਹੀ ਆਦਤ ਪਾ ਦਿਓ ਫ੍ਰੀ ਦੀ ਕਿ ਇਹ ਸਾਰਾ ਕੁਝ ਫ੍ਰੀ ਲੈਣ ਦੇ ਹੱਕ ਮਾਰੇ ਸਾਡੇ ਤਲੂਏ ਚੱਟਣ। ਇਹ ਸਾਰੀ ਜਿਹੜੀ ਸਾਜ਼ਿਸ਼ ਹੈ, ਇਹ ਰਚੀ ਗਈ। ਤੇ ਹੁਣ ਜਿਹੜਾ ਨਵੀਂ ਸਾਜ਼ਿਸ਼ ਰਚੀ ਜਾ ਰਹੀ ਹੈ, ਭਾਜਪਾ ਨੇ ਜਿਹੜਾ ਲੋਕ ਸਭਾ ਚੋਣਾਂ 2024 ਲਈ ਆਪਣਾ ਚੋਣ ਮਨੋਰਥ ਪੱਤਰ ਜਾਰੀ ਕਰ ਦਿੱਤਾ ਹੈ। ਨਰਿੰਦਰ ਮੋਦੀ ਨੇ ਭਾਜਪਾ ਹੈੱਡਕੁਆਰਟਰ ਵਿਖੇ ਸੰਕਲਪ ਪੱਤਰ ਜਾਰੀ ਕਰ ਦਿੱਤਾ ਹੈ। ਉਹਨਾਂ ਦੱਸਿਆ ਕਿ ਜੇਕਰ ਭਾਜਪਾ ਦੀ ਸਰਕਾਰ ਬਣੀ ਤਾਂ ਅਗਲੇ 5 ਸਾਲਾਂ ਤੱਕ ਕੀ ਕੰਮ ਕੀਤਾ ਜਾਵੇਗਾ, ਦੇਸ਼ ਦੇ ਨਾਗਰਿਕਾਂ ਨੂੰ 5 ਸਾਲ ਤੱਕ ਮੁਫਤ 'ਚ ਕੀ ਮਿਲੇਗਾ। ਪੀਐਮ ਮੋਦੀ ਨੇ ਕਹਿ ਦਿੱਤਾ ਕਿ ਸੰਕਲਪ ਪੱਤਰ ਚਾਰ ਜਾਤਾਂ, ਨੌਜਵਾਨ, ਔਰਤਾਂ, ਕਿਸਾਨ ਤੇ ਗਰੀਬਾਂ ਨੂੰ ਧਿਆਨ 'ਚ ਰੱਖ ਕੇ ਤਿਆਰ ਕੀਤਾ ਗਿਆ।
ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ 2047 ਤੱਕ ਭਾਰਤ ਨੂੰ ਵਿਕਸਿਤ ਦੇਸ਼ ਬਣਾਉਣ ਦਾ ਟੀਚਾ ਰੱਖਿਆ ਹੈ। ਮੈਨੂੰ ਨਹੀਂ ਲੱਗਦਾ ਕਿ ਬਣੇਗਾ। ਪ੍ਰਧਾਨ ਮੰਤਰੀ ਨੇ ਮੁਫਤ ਬਿਜਲੀ ਯੋਜਨਾ ਤੇ ਮੁਫਤ ਭੋਜਨ ਯੋਜਨਾ ਦੇ ਤਹਿਤ ਕਈ ਵੱਡੇ ਐਲਾਨ ਕੀਤੇ। ਸਵਾਨਿਧੀ ਯੋਜਨਾ, ਉਜਵਲਾ ਯੋਜਨਾ, ਆਯੁਸ਼ਮਾਨ ਯੋਜਨਾ ਤੇ ਹੋਰ ਯੋਜਨਾਵਾਂ ਦਾ ਦਾਇਰਾ ਵਧਾਉਣ ਦਾ ਐਲਾਨ ਕੀਤਾ ਹੈ। 5 ਸਾਲਾਂ ਲਈ ਮੁਫਤ ਤੁਹਾਨੂੰ ਰਾਸ਼ਨ ਉਹੀ ਦੇਣਗੇ। ਤੁਹਾਨੂੰ ਨਾ ਪੜ੍ਹਾਈ ਦੀ ਲੋੜ ਹੈ, ਨਾ ਤੁਹਾਨੂੰ ਨੌਕਰੀ ਦੀ ਲੋੜ ਹੈ, ਨਾ ਤੁਹਾਡੇ ਕੰਮਕਾਰਾਂ ਦੀ ਲੋੜ ਹੈ, ਕਿਉਂਕਿ ਕਾਰਪੋਰੇਟਾਂ ਨੇ ਆ ਜਾਣਾ ਹੈ ਤੇ ਛੋਟੇ ਵੱਡੇ ਸਭ ਖਤਮ ਕਰ ਦੇਣੇ ਨੇ। ਪ੍ਰਧਾਨ ਮੰਤਰੀ ਮੋਦੀ ਨੇ ਕਿਹਾ ਕਿ ਗਰੀਬ ਪਰਿਵਾਰਾਂ ਨੂੰ ਅਗਲੇ 5 ਸਾਲਾਂ ਲਈ ਮੁਫਤ ਰਾਸ਼ਨ ਦਿੱਤਾ ਜਾਵੇਗਾ। ਮੁਫਤ ਰਾਸ਼ਨ ਯੋਜਨਾ ਸਾਲ 2020 ਦੇ ਵਿੱਚ ਸ਼ੁਰੂ ਕੀਤੀ ਗਈ ਸੀ। ਇਸ ਯੋਜਨਾ ਤਹਿਤ 80 ਕਰੋੜ ਤੋਂ ਵੱਧ ਪਰਿਵਾਰਾਂ ਨੂੰ ਮੁਫਤ ਰਾਸ਼ਨ ਦਿੱਤਾ ਜਾ ਰਿਹਾ ਹੈ। ਉਹਨਾਂ ਕਿਹਾ ਕਿ ਅਸੀਂ ਗਰੀਬਾਂ ਦੀਆਂ ਥਾਲੀਆਂ ਵੀ ਸੁਰੱਖਿਅਤ ਰੱਖਾਂਗੇ। ਪੀਐਮ ਨੇ ਕਿਹਾ ਕਿ ਜੇਕਰ ਸਰਕਾਰ ਬਣੀ ਤਾਂ ਆਉਣ ਵਾਲੇ 5 ਸਾਲਾਂ ਦੇ ਵਿੱਚ ਪ੍ਰਧਾਨ ਮੰਤਰੀ ਆਵਾਸ ਯੋਜਨਾ ਦਾ ਦਾਇਰਾ ਹੋਰ ਵਧਾਇਆ ਜਾਵੇਗਾ। ਭਾਵ ਕਿ ਤੁਹਾਨੂੰ ਜਿਹੜਾ ਹੋਰ ਲਾਲਚ ਦਿੱਤਾ ਜਾ ਰਿਹਾ ਹੈ ਕਿ ਤੁਸੀਂ ਹੋਰ ਉਹਨਾਂ ਦੇ ਤਲਵੇ ਚੱਟੋ। ਸੋ ਇਹ ਵੱਡੀ ਸਾਜ਼ਿਸ਼ ਜਿਹੜੀ ਹੈ ਫਿਰ ਤੋਂ ਰਚੀ ਜਾ ਰਹੀ ਹੈ, ਜਿਹੜੀ ਕਿ ਅਸੀਂ ਤੁਹਾਡੇ ਨਾਲ ਸਾਂਝੀ ਕੀਤੀ ਹੈ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਆਪਣੇ ਵਿਚਾਰ ਜ਼ਰੂਰ ਦਿਓ ਤੇ ਨਾਲ ਹੀ ਚੈਨਲ ਤੇ ਨਵੇਂ ਜੁੜੇ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਗੱਲਾਂ ਕੌੜੀਆਂ ਨੇ ਪਰ ਲੱਗਣਗੀਆਂ ਕਈਆਂ ਦੇ, ਪਰ ਕਹਿਣਾ ਸੱਚ ਹੈ, ਝੂਠ ਪਿੱਛੇ ਨਹੀਂ ਆਪਾਂ ਪੈਣਾ। ਸੋ ਮਿਲਦੇ ਹਾਂ ਇੱਕ ਹੋਰ ਨਵੀਂ ਅਪਡੇਟ ਦੇ ਨਾਲ, ਦਿਓ ਇਜਾਜ਼ਤ, ਧੰਨਵਾਦ।